ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel N S M Punjab ਤੇ। ਅੱਜ ਆਪਾਂ ਗੱਲ ਕਰਾਂਗੇ P S S B ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ P S S B board ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ ਤੇ ਟਾਈਮ ਆ ਗਿਆ ਉਹਨਾਂ ਨੂੰ ਜਗਾਉਣ ਦਾ, ਬਈ ਉੱਠੋ, ਜਾਗੋ ਤੇ ਸਾਡੇ ਕੰਮ ਕਰੋ। ਠੀਕ ਹੈ, ਹੁਣ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ, ਹਮਲਾ ਮਾਰਨਾ ਪਏਗਾ, ਤਾਂ ਸਾਰੇ ਬੱਚਿਆਂ ਨੂੰ ਇਕੱਠੇ ਹੋ ਕੇ ਉਹਨਾਂ ਨੂੰ ਜਗਾਉਣਾ ਪਏਗਾ। ਇੱਕ ਸਟੂਡੈਂਟ ਵੱਲੋਂ ਕਾਲ ਆਈ ਹੈ ਧਰਨੇ ਦੀ, P S S B board ਦੇ ਅੱਗੇ ਧਰਨਾ ਹੋਣ ਜਾ ਰਿਹਾ ਹੈਗਾ ਪੰਜ ਜੂਨ ਨੂੰ, ਦਿਨ ਵੀਰਵਾਰ ਹੈ, ਸਵੇਰੇ ਦਸ ਵਜੇ। ਸਾਰੇ ਬੱਚੇ ਪਹੁੰਚੋ। ਨਹੀਂ ਤਾਂ ਕੀ ਹੁੰਦਾਗਾ, ਉੱਥੇ ਪੰਜਾਹ ਸੱਠ ਬੱਚੇ ਪਹੁੰਚਦੇ ਆ, ਕੁਝ ਟੀਚਰ ਸਾਹਿਬਾਨ ਪਹੁੰਚਦੇ ਆ, ਤਾਂ ਮਸਲਾ ਹੱਲ ਨਹੀਂ ਹੁੰਦਾ। ਹਰ ਵਾਰ ਦੀ ਤਰ੍ਹਾਂ ਫਿਰ ਇਹ ਵੀ ਫੇਲ ਹੋ ਜਾਏਗਾ ਜੇ ਇਸ ਵਾਰ ਵੀ ਇਸ ਤਰ੍ਹਾਂ ਹੋਇਆ। ਜਿਹੜੇ ਪੰਜਾਹ ਸੱਠ ਪਹੁੰਚਦੇ ਆ, ਫਿਰ ਅਗਲੇ ਵਾਰੀ ਉਹ ਪੰਜਾਹ ਸੱਠ ਵੀ ਨਹੀਂ ਪਹੁੰਚਣੇ। ਠੀਕ ਹੈ, ਉਹਨਾਂ ਨੂੰ ਕੀ ਲੈਣਾ ਯਾਰ? ਠੀਕ ਹੈ, ਉਹ ਵੀ ਤੁਹਾਡੇ ਵਰਗੇ ਬੱਚੇ ਨੇ, ਉਹਨਾਂ ਨੂੰ ਵੀ ਜੌਬ ਚਾਹੀਦੀ ਹੈ, ਤੁਹਾਨੂੰ ਵੀ ਜੌਬ ਚਾਹੀਦੀ ਹੈ, ਜੌਬ ਸਾਰਿਆਂ ਨੂੰ ਚਾਹੀਦੀ ਹੈ। ਪਹੁੰਚਦੇ ਸਿਰਫ ਉਹ ਪੰਜਾਹ ਸੱਠ ਹੀ ਨੇ। ਠੀਕ ਹੈ, ਉਹ ਇੱਕ ਵਾਰ ਪਹੁੰਚਣਗੇ, ਦੋ ਵਾਰ ਪਹੁੰਚਣਗੇ, ਜ਼ਿਆਦਾ ਵਾਰ ਉਹ ਵੀ ਨਹੀਂ ਪਹੁੰਚਣਗੇ ਜੇ ਇਹੀ ਹਾਲਾਤ ਰਹੇ ਤਾਂ। ਤਾਂ ਹੁਣ ਲਾਸਟ ਟਾਈਮ ਹੈ, ਆਪਾਂ ਇਕੱਠੇ ਹੋ ਜਾਈਏ, ਨਹੀਂ ਤਾਂ ਤੁਹਾਨੂੰ ਪਤਾ ਹੈ ਦੋ ਹਜ਼ਾਰ ਚੌਵੀ ਵੀ ਖਾਲੀ ਗਿਆ, ਦੋ ਹਜ਼ਾਰ ਪੱਚੀ ਟੱਪਣ ਵਾਲਾ ਹੈ, ਦੋ ਹਜ਼ਾਰ ਛੱਬੀ ਵੀ ਖਾਲੀ ਜਾਏਗਾ। ਠੀਕ ਹੈ, ਜੇ ਆਪਾਂ ਨਾ ਇਕੱਠੇ ਹੋਏ ਤਾਂ ਇਹ ਹਾਲਾਤ ਬਣੇ ਰਹਿਣਗੇ। ਦੋ ਹਜ਼ਾਰ ਛੱਬੀ ਦੇ ਲਾਸਟ ਦੇ ਵਿੱਚ ਸਰਕਾਰ ਥੋੜ੍ਹੀਆਂ ਜਿਹੀਆਂ ਪੋਸਟਾਂ ਕੱਢੇਗੀ, ਜਿਵੇਂ ਕਿ ਪਿਛਲੀਆਂ ਸਰਕਾਰਾਂ ਕੱਢਦੀਆਂ ਸੀ, ਉਹ ਲੋਲੀਪੌਪ ਦੀ ਤਰ੍ਹਾਂ ਹੋਏਗੀ ਕਿ ਐਡਵਰਟਾਈਜ਼ਮੈਂਟ ਕਰਨ ਲਈ ਉਹ ਪੋਸਟਾਂ ਆਉਣਗੀਆਂ, ਉਹ ਥੋੜ੍ਹੀਆਂ ਜਿਹੀਆਂ ਆਉਣਗੀਆਂ ਜੇ ਆਪਾਂ ਇਕੱਠੇ ਨਹੀਂ ਹੋਏ। ਠੀਕ ਹੈ, ਪੇਪਰ ਕੋਈ ਟਾਈਮ ਤੇ ਨਹੀਂ ਹੋ ਰਿਹਾ, ਪੋਸਟਪੋਨਡ ਹੋ ਰਿਹਾ, ਕੋਈ ਵੀ ਮਸਲਾ ਹੱਲ ਨਹੀਂ ਹੋ ਰਿਹਾ। ਸਾਰੇ ਮਸਲੇ ਹੱਲ ਕਰਾਣੇ ਨੇ ਆਪਾਂ, ਅਲੱਗ-ਅਲੱਗ ਮਸਲਿਆਂ 'ਚ ਨਾ ਉਲਝੀਏ। ਹੁਣ ਹੁਣ ਆਪਾਂ ਸਾਰੇ ਹੀ ਮਸਲੇ ਹੱਲ ਕਰਾਉਣੇ ਨੇ ਜਿਹੜੇ P S S B board ਨਾਲ ਰਿਲੇਟਡ ਨੇ, ਤਾਂ ਸਾਰਿਆਂ ਨੂੰ ਇਕੱਠਾ ਹੋਣਾ ਪਏਗਾ। ਆਪਾਂ ਅਕਸਰ ਦੇਖਦੇ ਹਾਂ, ਬੱਚਾ ਕਹਿੰਦਾ ਮੇਰਾ ਆਹ ਮਸਲਾ, ਆਹ ਮਸਲਾ, ਇਹ ਨਹੀਂ ਹੈ ਹੁਣ ਸਾਰੇ ਮਸਲਿਆਂ ਦਾ। ਇਹ ਜਿਹੜਾ ਹੈ ਧਰਨਾ ਇਹਨਾਂ ਨੂੰ ਕੁੰਭਕਰਨੀ ਨੀਂਦ ਚੋਂ ਜਗਾਉਣ ਦਾ ਵੀ ਸਾਰੇ ਹੀ ਕੰਮ ਕਰੋ। ਠੀਕ ਹੈ, ਇਹ ਨਹੀਂ ਕਿ ਆਹ ਪਹਿਲਾਂ ਕਰੋ, ਆਹ ਪਹਿਲਾਂ ਕਰੋ, ਨਹੀਂ ਜੀ, ਤੁਸੀਂ ਸਾਰੇ ਕਰੋ। ਜਿੰਨੇ ਪੈਂਡਿੰਗ ਪਏ ਨੇ ਉਹਨਾਂ ਸਾਰਿਆਂ ਦੀ ਲਿਸਟ ਦਿੱਤੀ ਜਾਏਗੀ ਕਿ ਸਾਰੇ ਹੀ ਕਰੋ। ਠੀਕ ਹੈ, ਸਾਰੇ ਹੀ ਕੰਮ ਕਰਨ ਵਾਲੇ ਨੇ, ਉਹ ਸਾਰੇ ਹੀ ਕੰਮ ਹੁਣੇ ਹੀ ਕਰੋ, ਜਲਦੀ ਤੋਂ ਸਟਾਰਟ ਕਰੋ ਕਿ ਬੱਚੇ ਖੱਜਲ ਖੁਆਰ ਹੋ ਰਹੇ ਨੇ। ਬਹੁਤ ਸਾਰੇ ਬੱਚੇ ਨੇ ਜਿਹੜੇ ਓਵਰੇਜ ਤੇ ਆ ਚੁੱਕੇ ਨੇ। ਠੀਕ ਹੈ, ਜਿਵੇਂ ਪਟਵਾਰੀ ਦੀ ਵੈਕੈਂਸੀ ਆਉਣੀ ਹੈ, ਹਜੇ ਤੱਕ ਆ ਨਹੀਂ ਰਹੀ ਹੈ। ਪਟਵਾਰੀ ਦੀ ਵੈਕੈਂਸੀ ਜੇ ਪੰਜ ਛੇ ਮਹੀਨੇ ਲੇਟ ਵੀ ਹੋ ਜਾਂਦੀ ਹੈ ਤਾਂ ਕਈ ਬੱਚੇ ਓਵਰੇਜ ਹੋ ਜਾਣਗੇ। ਹੁਣ ਓਵਰੇਜ ਹੋ ਜਾਣਗੇ, ਨਵੇਂ ਬੱਚਿਆਂ ਨੂੰ ਇਸ ਚੀਜ਼ ਦਾ ਦੁੱਖ ਨਹੀਂ ਪਤਾ ਹੋਏਗਾ, ਦੁੱਖ ਉਹਨਾਂ ਨੂੰ ਹੋਏਗਾ ਜਿਹੜੇ ਹੋ ਰਹੇ ਨੇ। ਠੀਕ ਹੈ ਨਾ, ਇਹ ਚੀਜ਼ ਤੁਹਾਨੂੰ ਸਮਝਣੀ ਪਏਗੀ ਨਵੇਂ ਬੱਚਿਆਂ ਨੂੰ ਵੀ, ਜੇ ਹੁਣ ਨਹੀਂ ਹੋਈ ਤਾਂ ਇਹ ਪੰਜ ਸਾਲਾਂ ਤੇ ਗੱਲ ਜਾਏਗੀ, ਫਿਰ ਤੁਸੀਂ ਵੀ ਓਵਰੇਜ ਹੋ ਜਾਓਗੇ, ਅੱਧੇ ਤੁਹਾਡੇ ਚੋਂ ਵੀ ਓਵਰੇਜ ਹੋ ਜਾਣਗੇ। ਸਾਰਿਆਂ ਨੂੰ ਇਕੱਠੇ ਹੀ ਰਲ ਕੇ ਹਮਲਾ ਮਾਰਨਾ ਪਏਗਾ। ਤਾਂ ਇਹ ਸਮਝੋ ਕਿ ਸਾਰਿਆਂ ਦਾ ਮਸਲਾ ਹੈ ਆਪਣਾ, ਇਕੱਲੇ ਉਹ ਪੰਜਾਹ ਸੱਠ ਬੱਚਿਆਂ ਦਾ ਨਹੀਂ ਜਿਹੜੇ ਮੈਸੇਜ ਪਾਉਂਦੇ ਨੇ। ਠੀਕ ਹੈ, ਆਪਾਂ ਟੈਲੀਗ੍ਰਾਮ ਤੇ ਜਦੋਂ ਮੈਸੇਜ ਪਾਉਂਦੇ ਆ ਤਾਂ ਉਦੋਂ ਤਾਂ ਐ ਲੱਗਦਾ ਬਈ ਪੱਚੀ ਸੌ ਤਿੰਨ ਹਜ਼ਾਰ ਬੱਚਾ ਆ ਜਾਏਗਾ, ਪਰੰਤੂ ਜ਼ਮੀਨ ਤੇ ਜਾ ਕੇ ਦੇਖਦੇ ਹਾਂ ਗਰਾਊਂਡ ਲੈਵਲ ਤੇ ਬੱਚਾ ਹੁੰਦਾ ਹੀ ਨਹੀਂ ਹੈ। ਤਾਂ ਇਕੱਲੇ ਟੈਲੀਗ੍ਰਾਮ ਤੱਕ ਸੀਮਿਤ ਨਾ ਰਹੋ, WhatsApp ਤੱਕ ਸੀਮਿਤ ਨਾ ਰਹੋ, ਵੀਡੀਓਜ਼ ਤੱਕ ਸੀਮਿਤ ਨਾ ਰਹੋ, ਜ਼ਮੀਨੀ ਪੱਧਰ ਤੇ ਵੀ ਆਉਣਾ ਪਏਗਾ ਤੁਹਾਨੂੰ। ਜੇ ਚਾਹੁੰਦੇ ਹੋ ਪੱਚੀ ਦੇ ਵਿੱਚ ਗਵਰਨਮੈਂਟ ਜੌਬ ਹੋ ਜਾਈਏ, ਚੰਗੀ ਤਰ੍ਹਾਂ ਪੇਪਰ ਹੋ ਜਾਣ, ਸਿਰੇ ਚੜ੍ਹ ਜਾਣ ਆਪਣੇ, ਤਾਂ ਤੁਹਾਨੂੰ ਸਾਰਿਆਂ ਨੂੰ ਜ਼ਮੀਨੀ ਪੱਧਰ ਤੇ ਆਉਣਾ ਪਊਗਾ। ਨਹੀਂ ਤਾਂ ਆਪਣੀ ਤਾਂ ਉਹੀ ਗੱਲ ਹੈ ਕਿ ਬਈ ਸੂਰਮਾ ਜੰਮੇ, ਭਗਤ ਸਿੰਘ ਜੰਮੇ, ਤਾਂ ਜੰਮੇ ਗਵਾਂਢੀਆਂ ਦੇ ਘਰੇ, ਪਰ ਸਾਡੇ ਘਰੇ ਨਾ ਜੰਮੇ। ਚਾਹੁੰਦੇ ਸਾਰੇ ਨੇ ਭਗਤ ਸਿੰਘ ਜੰਮੇ, ਪਰ ਜੰਮੇ ਗਵਾਂਢੀਆਂ ਦੇ ਘਰੇ। ਉਹੀ ਗੱਲ ਤੁਹਾਡੀ ਹੈ, ਧਰਨਾ ਲੱਗ ਜੇ ਪਰ ਆਪਾਂ ਨਾ ਜਾਈਏ, ਆਹੀ ਗੱਲ ਆਪਣੀ ਹੋ ਰਹੀ ਹੈ। ਧਰਨੇ ਦੇ ਵਿੱਚ ਸਾਰੇ ਬੱਚਿਆਂ ਨੇ ਵੱਧ ਤੋਂ ਵੱਧ ਹਿੱਸਾ ਲੈਣਾ, ਸਾਰੇ ਬੱਚੇ ਵੱਧ ਤੋਂ ਵੱਧ ਪਹੁੰਚੋ, ਤਾਂ ਹੀ ਧਰਨਾ ਸਫਲ ਹੋਏਗਾ। ਠੀਕ ਹੈ, ਆਪਣੇ ਦੋਸਤਾਂ ਨਾਲ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਹਰ ਬੱਚੇ ਨੂੰ ਪਤਾ ਲੱਗ ਸਕੇ ਧਰਨਾ ਹੋ ਰਿਹਾਗਾ ਤਾਂ ਆਪਾਂ ਪਹੁੰਚੀਏ ਜੀ। ਠੀਕ ਹੈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੁਣ।